ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਚਰਚਾ ਹੋ ਰਹੀ ਹੈ, ਕਿਸ ਨੂੰ ਕੀ ਮਿਲਿਆ ਤੇ ਕਿਸ ਨੇ ਕੀ ਪਾਇਆ ਤੇ ਕੀ ਗਵਾਉਣਾ ਹੈ, ਇਸ ਬਾਰੇ ਸੰਭਾਵਨਾਵਾਂ ਕੀ ਕੀ ਨੇ, ਉਸ ਬਾਰੇ ਚਰਚਾ ਹੋ ਰਹੀ ਹੈ। ਇਸ ਦੇ ਵਿਚਾਲੇ ਕਿਸਾਨ ਜਥੇਬੰਦੀਆਂ ਨੇ ਵੀ ਜਵਾਬ ਦਿੱਤਾ ਔਰ ਨਾ ਖੁਸ਼ ਨਜ਼ਰ ਆ ਰਹੇ ਨੇ ਕਿਸਾਨ, ਕਿਉਂਕਿ ਕਿਸਾਨਾਂ ਦੀ ਵੱਡੀ ਮੰਗ ਕੀ ਸੀ? MSP ਦੀ ਕਾਨੂੰਨੀ ਗਰੰਟੀ, ਉਸ ਦਾ ਕਿਤੇ ਨਾਮ ਨਹੀਂ, ਕਿਤੇ ਜ਼ਿਕਰ ਨਹੀਂ, ਕਿਤੇ ਕੋਈ ਬਜਟ ਨਹੀਂ। ਤਾਂ ਫਸਲਾਂ ਨੂੰ ਲੈ ਕੇ ਕਿਵੇਂ ਮੁੱਲ ਪੈਂਦਾ ਹੈ ਕਿਸਾਨਾਂ ਦਾ, ਇਹ ਬਜਟ ਦੇ ਉੱਤੇ ਨਿਰਭਰ ਕਰਦਾ ਹੁੰਦਾ। ਤੇ ਬਜਟ ਕਿੰਨਾ ਰੱਖਿਆ ਗਿਆ, ਕੀ ਰੱਖਿਆ ਗਿਆ, ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਆਗੂ ਬੋਲਣੇ ਸ਼ੁਰੂ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵੱਲੋਂ ਜਿਹੜੇ ਸੂਬਾ ਪ੍ਰਧਾਨ ਨੇ balbir singh rajewal, ਉਹਨਾਂ ਨੇ ਵੀ ਬਿਆਨ ਜਾਰੀ ਕੀਤਾ ਹੈ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਸੂਬਾ ਜਨਰਲ ਸਕੱਤਰ ਨੇ sarwan singh pandher, ਉਹ ਵੀ ਬੋਲਦੇ ਦਿਖਾਈ ਦਿੱਤੇ। ਉਹਨਾਂ ਨੇ ਵੀ ਕੀ ਆਖਿਆ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਬੋਲਣ ਲੱਗੀਆਂ ਨੇ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਦਾ ਵੀ ਜਿਹੜਾ ਬਿਆਨ ਸਾਹਮਣੇ ਆਇਆ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਬਿਆਨ ਜੋ ਕਿ ਹਰਮੀਤ ਸਿੰਘ ਕਾਦੀਆਂ ਨੇ ਆਪਣੇ ਟਵਿੱਟਰ ਹੈਂਡਲ ਤੇ ਪੋਸਟ ਪਾਈ ਹੈ, ਜਿਸ ਵਿੱਚ ਲਿਖਿਆ ਉਹਨਾਂ ਨੇ, "Flop budget for Punjab and farmers, no loan waiver, no diversification package, no agro export, no agro industrial package, no budget to legalise MSP, budget 2024." ਤਾਂ ਉਹਨਾਂ ਨੇ 4-5 ਗੱਲਾਂ ਦੇ ਵਿੱਚ ਹੀ ਦੱਸ ਦਿੱਤਾ ਹੈ ਕਿ ਕੋਈ ਕਿਸਾਨਾਂ ਦੇ ਲਈ ਖਾਸ ਗੱਲ ਹੀ ਨਹੀਂ ਹੈ। ਇਸ ਤੋਂ ਇਲਾਵਾ ਫਿਰ balbir singh rajewal ਕੀ ਬੋਲੇ ਨੇ? ਉਹਨਾਂ ਨੇ ਤਾਂ ਇੱਥੋਂ ਤੱਕ ਖਦਸ਼ੇ ਜਾਰੀ ਕੀਤੇ ਨੇ, ਕੀ ਦਲੀਲਾਂ ਇਸ ਪਿੱਛੇ ਦਿੱਤੀਆਂ ਨੇ ਕਿ ਕਿਸਾਨਾਂ ਲਈ ਇਹ ਬਜਟ ਕਾਫੀ ਨਹੀਂ ਹੈ, ਪੰਜਾਬ ਦੇ ਨਾਲ ਮਤਰੇਆਂ ਵਾਲਾ ਸਲੂਕ ਦੇ ਵਾਂਗ ਉਹਨਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਕਿਉਂ ਨੇ। ਤਾਂ ਉਹ ਗੱਲ ਸਾਹਮਣੇ ਨਿਕਲ ਕੇ ਆਈ ਹੈ। ਤੇ ਹੁਣ balbir singh rajewal ਕੀ ਕਿਹਾ ਉਹਨਾਂ ਨੇ ਇਸ ਬਜਟ ਤੇ ਪੇਸ਼ ਹੋਣ ਤੋਂ ਬਾਅਦ, ਉਹ ਵੀ ਸੁਣੋ।
ਅੱਜ ਕੇਂਦਰ ਸਰਕਾਰ ਨੇ ਆਪਣਾ ਸਾਲ 24-25 ਲਈ ਬਜਟ ਪੇਸ਼ ਕੀਤਾ ਹੈ। ਇਸ ਬਜਟ ਵਿੱਚ ਕਿਸਾਨਾਂ ਨੂੰ ਲੱਭਣ ਨੂੰ ਵੀ ਕੁਝ ਨਹੀਂ ਮਿਲਦਾ। ਸਿਰਫ ਇੰਨਾ ਹੀ ਹੈ ਵੀ ਖਜ਼ਾਨਾ ਮੰਤਰੀ ਨੇ ਬਜਟ ਸਪੀਚ ਸ਼ੁਰੂ ਕਰਨ ਵੇਲੇ ਕਿਸਾਨ ਲਈ ਸ਼ਬਦ ਅੰਨਦਾਤਾ ਵਰਤਿਆ ਔਰ 48 ਲੱਖ ਕਰੋੜ ਦੇ ਬਜਟ ਵਿੱਚੋਂ 1,51,000 ਕਰੋੜ ਖੇਤੀ ਲਈ ਰੱਖਿਆ ਗਿਆ, ਜਿਹੜਾ ਸਭ ਤੋਂ ਵੱਡਾ ਸੈਕਟਰ ਹੈ। ਔਰ ਇਹ ਮੈਨੂੰ ਲੱਗਦਾ ਇਹ ਵੀ ਤਨਖਾਹਾਂ ਦੇ ਵਿੱਚ ਨਿਕਲ ਜਾਣਾ, ਇਹਦੇ ਵਿੱਚੋਂ ਕਿਸਾਨਾਂ ਨੂੰ ਕੱਢਣ ਲਈ ਕੁਝ ਨਹੀਂ। ਬਾਕੀ ਸਿਰਫ ਹਵਾਈ ਹਵਾਈ ਗੱਲਾਂ ਕੀਤੀਆਂ। ਖਜ਼ਾਨਾ ਮੰਤਰੀ ਨੇ ਕਿਹਾ ਵੀ ਉਹ ਤੇਲ ਬੀਜ ਤੇ ਦਾਲਾਂ ਵਗੈਰਾ ਦੇ ਨਵੇਂ ਬੀਜ ਦੇਣਗੇ, ਇਹਦੀ ਪ੍ਰੋਡਕਸ਼ਨ ਵਧਾਉਣਗੇ, ਪਰ ਖਰੀਦੇਗਾ ਕੌਣ, ਇਹ ਕਿਤੇ ਜ਼ਿਕਰ ਨਹੀਂ। ਕਿਸਾਨ ਲੰਬੇ ਸਮੇਂ ਤੋਂ MSP ਔਰ MSP ਦੀ ਕਾਨੂੰਨੀ ਗਰੰਟੀ ਦੇ ਕਰਜ਼ੇ ਦੇ ਉੱਤੇ ਲੜਾਈ ਲੜ ਰਹੇ ਨੇ। ਇੱਕ ਧੇਲਾ ਵੀ ਕੋਈ ਬੈਨੀਫਿਟ ਕਿਸਾਨਾਂ ਨੂੰ ਜ਼ਿਕਰ ਤੱਕ ਨਹੀਂ ਕੀਤਾ, ਨਾ MSP ਦੀ ਕਾਨੂੰਨੀ ਗਰੰਟੀ ਦਾ, ਨਾ ਕਿਸਾਨਾਂ ਦੇ ਕਰਜ਼ੇ ਉੱਤੇ ਕੁਝ ਬੋਲਿਆ। ਦੁਨੀਆ 'ਚ ਇੱਕੋ ਇੱਕ ਦੇਸ਼ ਹੈ ਇਹ ਜਿੱਥੇ ਏਡੀ ਵੱਡੀ ਗਿਣਤੀ ਵਿੱਚ ਕਿਸਾਨ ਔਰ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ। ਜੇ ਕਿਸੇ ਵੀ ਡਿਵੈਲਪ ਕੰਟਰੀ ਵਿੱਚ ਕੋਈ ਇੱਕ ਕਿਸਾਨ ਵੀ ਖੁਦਕੁਸ਼ੀ ਕਰ ਜੇ ਤਾਂ ਦੁਹਾਈ ਮੱਚ ਜਾਂਦੀ ਹੈ। ਸਾਡੀ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ। ਔਰ ਸਰਕਾਰ ਨੇ ਜਿੰਨਾ ਬਜਟ ਬਣਾਇਆ, ਮੈਨੂੰ ਲੱਗਦਾ ਇਹ ਕਮਜ਼ੋਰ ਸਰਕਾਰ ਦਾ ਕਮਜ਼ੋਰ ਬਜਟ ਹੈ। ਸਾਰਾ ਬਜਟ ਬਿਹਾਰ ਤੇ ਆਂਧਰ ਪ੍ਰਦੇਸ਼ ਜਿਹੜੀਆਂ ਫੌੜੀਆਂ ਨੇ ਇਸ ਸਰਕਾਰ ਦੀਆਂ, ਉਹਨਾਂ ਵੱਲ ਸੇਧਿਤ ਹੈ। ਸਭ ਕੁਝ ਜੋ ਕੁਝ ਦਿੱਤਾ ਬਿਹਾਰ ਤੇ ਆਂਧਰ ਪ੍ਰਦੇਸ਼ ਨੂੰ ਦਿੱਤਾ ਜਾਂ ਕੁਝ ਸਟੇਟਾਂ ਲਈ ਜਿੱਥੇ ਭਾਜਪਾ ਦੀ ਸਰਕਾਰ ਹੈ, ਬਾਕੀ ਕਿਸੇ ਨੂੰ ਖਾਸ ਤੌਰ ਤੇ ਪੰਜਾਬ ਲਈ ਤਾਂ ਇੱਕ ਧੇਲਾ ਵੀ ਨਹੀਂ ਨਾ ਇਸ ਬਜਟ 'ਚ। ਪੰਜਾਬ ਦਾ ਤਾਂ ਨਾਂ ਤੱਕ ਵੀ ਨਹੀਂ ਲਿਆ, ਨਾ ਕੋਈ ਇੰਸਟੀਚਿਊਟ ਪੰਜਾਬ ਨੂੰ ਦਿੱਤੀ, ਨਾ ਕੋਈ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ ਉਹਨਾਂ ਨੇ ਕੁਝ ਕੀਤਾ। ਹਾਂ, ਇਹ ਮੰਨਿਆ ਵੀ 80 ਕਰੋੜ ਰੁਪਏ ਤੋਂ 80 ਕਰੋੜ ਤੋਂ ਵੱਧ ਲੋਕ ਨੇ ਅੱਜ ਵੀ ਜਿਨ੍ਹਾਂ ਨੂੰ ਆਟਾ ਦਾਲ ਸਕੀਮ 5 ਸਾਲ ਲਈ ਜਾਰੀ ਰਹੂ। ਇਹ ਇੱਕ ਕਲੰਕ ਨਹੀਂ ਮੱਥੇ ਤੇ ਵੀ ਆਜ਼ਾਦੀ ਦੇ 75 ਸਾਲ ਬਾਅਦ ਵੀ ਅੱਜ ਵੀ ਅਸੀਂ ਦੇਸ਼ ਦੇ 80 ਕਰੋੜ ਲੋਕ ਇੰਨੀ ਗਰੀਬੀ 'ਚ ਰੱਖੇ ਹੋਏ ਜਿਹੜੇ ਆਪਣੇ ਦੋ ਵੇਲੇ ਦੀ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ, ਉਹਨਾਂ ਨੂੰ ਸਰਕਾਰ ਵੱਲ ਦੇਖਣਾ ਪੈਂਦਾ ਆਟੇ ਦਾਲ ਲਈ। ਤੇ ਇਹ ਇੱਕ ਤਰ੍ਹਾਂ ਦਾ ਕਲੰਕ ਹੈ। ਤਾਂ ਮੈਂ ਸਮਝਦਾ ਵੀ ਜਿਹੜਾ ਅੱਜ ਦਾ ਬਜਟ ਪੇਸ਼ ਕੀਤਾ ਇਹ ਨਿਰਾਸ਼ ਕਰਨ ਵਾਲਾ ਹੈ, ਪੰਜਾਬੀਆਂ ਨੂੰ ਖਾਸ ਤੌਰ ਤੇ ਨਿਰਾਸ਼ ਕਰਨ ਵਾਲਾ ਹੈ, ਕਿਉਂਕਿ ਪੰਜਾਬ ਮੈਨੂੰ ਲੱਗਦਾ ਇਸ ਬਜਟ ਤੋਂ ਜਿਵੇਂ ਕੇਂਦਰ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਔਰ ਪੰਜਾਬੀਆਂ ਨੂੰ ਉਹ ਸ਼ਾਇਦ ਇਸ ਦੇਸ਼ ਦਾ ਵਾਸੀ ਹੀ ਨਹੀਂ ਮੰਨਦੇ। ਧੰਨਵਾਦ।
ਤਾਂ ਹੁਣ ਗੱਲ ਕਰਦੇ ਹਾਂ ਕਿਸਾਨ ਆਗੂ sarwan singh pandher। ਪ੍ਰੈਸ ਨੋਟ ਬਕਾਇਦਾ ਜਾਰੀ ਕੀਤਾ ਗਿਆ, ਖਾਸ ਕਰਕੇ ਇਸ ਆਗੂ ਦਾ ਉਸ ਮੋਰਚੇ ਨਾਲ ਸਿੱਧਾ ਸੰਬੰਧ ਹੈ ਜੋ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਲੱਗਿਆ ਹੋਇਆ। ਹਾਲਾਂਕਿ ਬਾਕੀ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਦਾ ਜੋ ਹਿੱਸਾ ਨੇ, ਉਹਨਾਂ ਨੇ ਹਾਲੇ ਕੋਈ ਅਮਲੀ ਰੂਪ ਦੇ ਵਿੱਚ ਐਕਸ਼ਨ ਕਰਨਾ ਹੈ। ਉਹਨਾਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ, ਜਿਹੜੇ ਨੇ ਮੰਗ ਪੱਤਰ ਮੈਮੋਰੰਡਮ ਦਿੱਤੇ ਜਾ ਰਹੇ ਨੇ, ਪਰ ਇਹ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਸਾਂਝਾ ਬਿਆਨ ਜਾਰੀ ਕੀਤਾ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਵੀ ਸ਼ਾਮਲ ਹੈ, ਮਨਜੀਤ ਸਿੰਘ ਰਾਏ ਤੇ ਹਰਿਆਣੇ ਦੀਆਂ ਤਮਾਮ ਜਥੇਬੰਦੀਆਂ ਸ਼ਾਮਲ ਨੇ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ। ਬਜਟ ਵਿੱਚ ਕਿਸਾਨਾਂ ਦੀਆਂ ਮੁੱਖ ਮੰਗਾਂ ਦੇ ਹੱਲ ਲਈ ਕੋਈ ਉਪਰਾਲਾ ਨਹੀਂ ਹੈ। ਉਹਨਾਂ ਦਾ ਕਹਿਣਾ, ਜਿਹੜੇ ਪ੍ਰੈਸ ਨੋਟ ਜਾਰੀ ਕੀਤਾ ਗਿਆ ਵਿੱਚ ਆਖਿਆ ਗਿਆ ਕਿ ਇਸ ਬਜਟ ਤੋਂ ਕਿਸਾਨਾਂ ਨੂੰ ਬਹੁਤ ਨਿਰਾਸ਼ਾ ਹੋਈ ਹੈ। ਬਜਟ ਵਿੱਚ MSP guarantee act, ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ਾ ਰਾਹਤ ਤੇ ਸਵਾਮੀਨਾਥਨ ਰਿਪੋਰਟ ਦੀ ਜਿਹੜੀ ਕਮਿਸ਼ਨ ਦੀ ਰਿਪੋਰਟ ਸੀ C2+50 ਫਾਰਮੂਲੇ ਅਨੁਸਾਰ MSP ਦੇਣ ਨਾਲ ਸੰਬੰਧਿਤ ਮੁੱਦਿਆਂ ਤੇ ਕੋਈ ਕਦਮ ਨਹੀਂ ਚੁੱਕੇ ਗਏ। ਇਸ ਸਾਲ ਖੇਤੀਬਾੜੀ ਦਾ ਬਜਟ ਕੁੱਲ ਬਜਟ ਦਾ 3.15% ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਦੇਸ਼ ਦੀ ਆਬਾਦੀ ਦਾ 50% ਹਿੱਸਾ ਤੇ ਸਾਡੇ ਲਈ ਬਜਟ ਸਿਰਫ 3.15% ਰੱਖਿਆ ਗਿਆ।
ਜਦੋਂ ਕੁੱਲ ਆਬਾਦੀ ਦਾ 50% ਕਿਸਾਨ ਹਿੱਸਾ ਹੋਣ ਤੇ ਬਜਟ ਦਾ ਕੁੱਲ 100% ਵਿੱਚੋਂ 3.15% ਰੱਖਿਆ ਜਾਵੇ ਤਾਂ ਇਨਸਾਫ ਕਿਵੇਂ ਹੋ ਸਕਦਾ ਹੈ? ਇਹ ਕਿਸਾਨਾਂ ਤੇ ਮਜ਼ਦੂਰਾਂ ਨਾਲ ਸਰਾਸਰ ਬੇਇਨਸਾਫੀ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਬਜਟ ਵਿੱਚ ਸਰਕਾਰ ਨੇ ਖਾਣ ਵਾਲੇ ਅਨਾਜ, ਤੇਲ ਤੇ ਦਾਲਾਂ ਦੇ ਮਾਮਲੇ ਵਿੱਚ ਆਤਮ ਨਿਰਭਰ ਬਣਨ ਦੀ ਮੁਹਿੰਮ ਚਲਾਉਣ ਦੀ ਗੱਲ ਕੀਤੀ ਸੀ, ਪਰ ਜਦੋਂ ਤੱਕ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਕਾਨੂੰਨ ਨਹੀਂ ਬਣਾਇਆ ਜਾਂਦਾ, ਉਦੋਂ ਤੱਕ ਖਾਣ ਵਾਲੇ ਅਨਾਜ, ਤੇਲ ਅਤੇ ਦਾਲਾਂ ਤੇ ਫਸਲਾਂ ਦੇ ਮਾਮਲੇ ਵਿੱਚ ਸਵੈ ਨਿਰਭਰਤਾ ਹੋਣੀ ਜਿਹੜੀ ਆ ਉਹ ਵਿਭਿੰਨਤਾ ਸੰਭਵ ਨਹੀਂ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਦੇ ਖੇਤੀ ਵਿੱਚ 108 ਨਵੀਆਂ ਕਿਸਮਾਂ ਦੇ ਬੀਜ ਲਿਆਉਣ ਦੀ ਗੱਲ ਕੀਤੀ ਹੈ, ਪਰ ਸਰਕਾਰ ਪਹਿਲਾਂ ਜਵਾਬ ਦੇਵੇ ਕਿ ਸਾਡੇ ਦੇਸੀ ਬੀਜਾਂ ਨੂੰ ਸੰਭਾਲਣ ਲਈ ਸਰਕਾਰ ਕਰ ਕੀ ਰਹੀ ਹੈ। ਕੇਂਦਰ ਸਰਕਾਰ ਦੀਆਂ ਨੀਤੀਆਂ ਕਿਸਾਨਾਂ ਨੂੰ ਆਤਮ ਨਿਰਭਰਤਾ ਤੋਂ ਮੰਡੀ ਤੇ ਨਿਰਭਰਤਾ ਵੱਲ ਲਿਜਾਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਕਿਸਾਨਾਂ ਨੇ ਇਹ ਵੀ ਕਿਹਾ ਕਿ ਵਿੱਤ ਮੰਤਰਾਲੇ ਵੱਲੋਂ ਪਿਛਲੇ 5 ਸਾਲਾਂ ਵਿੱਚ ਖੇਤੀਬਾੜੀ ਮੰਤਰਾਲੇ ਨੂੰ ਦਿੱਤੇ ਗਏ ਬਜਟ ਵਿੱਚੋਂ ਖੇਤੀਬਾੜੀ ਮੰਤਰਾਲੇ ਨੇ ਬਜਟ ਦਾ ਕਿੰਨਾ ਕੁ ਹਿੱਸਾ ਜਿਹੜਾ ਉਹ ਲਾਇਆ। ਖਾਸ ਕਰਕੇ ਕਿਹਾ ਕਿ 5 ਸਾਲਾਂ ਵਿੱਚ ਖੇਤੀਬਾੜੀ ਮੰਤਰਾਲੇ ਨੂੰ ਦਿੱਤੇ ਗਏ ਬਜਟ ਵਿੱਚੋਂ ਖੇਤੀਬਾੜੀ ਮੰਤਰਾਲੇ ਨੇ 1 ਲੱਖ ਕਰੋੜ ਰੁਪਏ ਵਾਪਸ ਕਰ ਦਿੱਤੇ, ਜਿਸ ਤੋਂ ਸਾਬਤ ਹੁੰਦਾ ਹੈ ਕਿ ਮੌਜੂਦਾ ਸਰਕਾਰ ਕਿਸਾਨੀ ਦੇ ਮੁੱਦਿਆਂ ਪ੍ਰਤੀ ਗੰਭੀਰ ਹੀ ਨਹੀਂ ਹੈ। ਇਹ ਗੱਲ ਆਖੀ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ, ਦੋਵਾਂ ਫਰੰਟਾਂ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਤੇ ਹੋਰ ਵੀ ਜਥੇਬੰਦੀਆਂ ਬੋਲਣ ਲੱਗੀਆਂ ਨੇ ਜਿਹੜੀਆਂ ਕਿ ਤਮਾਮ ਸਰਗਰਮੀਆਂ ਕਰਦੀਆਂ ਨੇ, ਜਿਹੜੀਆਂ ਕਿ ਸੰਯੁਕਤ ਕਿਸਾਨ ਮੋਰਚੇ ਦਾ ਵੀ ਹਿੱਸਾ ਰਹੀਆਂ ਨੇ। ਤਾਂ ਉਹਨਾਂ ਨੇ ਵੀ ਇਸ ਗੱਲ ਨੂੰ ਲੈ ਕੇ ਅਸੰਤੁਸ਼ਟੀ ਜਤਾਈ ਹੈ ਕਿ ਜਿਹੜਾ ਕੇਂਦਰ ਵੱਲੋਂ 2024 ਵਾਲਾ 25 ਵਾਲਾ ਬਜਟ ਪੇਸ਼ ਕੀਤਾ ਗਿਆ, ਇਹ ਕਿਸਾਨਾਂ ਦੇ ਨਾਲ ਬੇਇਨਸਾਫੀ ਹੈ। ਕਿਤੇ ਵੀ MSP ਦੀ ਗਰੰਟੀ ਕਾਨੂੰਨ ਦਾ ਹੱਲ ਛੱਡੋ, ਕੋਈ ਹੋਰ ਵੀ ਜਿਹੜੇ ਜ਼ਰੂਰੀ ਨੁਕਤੇ ਨੇ ਉਹ ਵੀ ਕਿਤੇ ਨਹੀਂ ਪਾਏ ਗਏ ਤੇ ਨਾ ਹੀ ਕਿਸਾਨਾਂ ਦੇ ਕਰਜ਼ੇ ਦੇ ਉੱਤੇ ਲੀਕ ਫੇਰਨ ਦੀਆਂ ਗੱਲਾਂ ਹੋਈਆਂ ਨੇ, ਜਿਹੜੀਆਂ ਕਿ ਕਿਸਾਨਾਂ ਦੀਆਂ ਮੁੱਖ ਮੰਗਾਂ ਨੇ। ਦੇਖਦੇ ਹਾਂ ਕਿ ਇਸ ਬਾਬਤ ਹੋਰ ਬਜਟ ਦੇ ਉੱਤੇ ਜਿਹੜੀ ਪ੍ਰਤੀਕਿਰਿਆ ਆਉਣੀ ਸ਼ੁਰੂ ਹੋਈ ਹੈ, ਚਾਹੇ ਉਹ ਦੁਕਾਨਦਾਰ ਵਰਗ ਹੈ, ਚਾਹੇ ਵਪਾਰੀ ਵਰਗ ਹੈ ਜਾਂ ਫਿਰ ਨੌਕਰੀ ਪੇਸ਼ੇ ਵਾਲੇ ਨੇ, ਕੀ ਉਹ ਵੀ ਕਿਸਾਨਾਂ ਦੇ ਵਾਂਗ ਬਜਟ ਤੋਂ ਸੰਤੁਸ਼ਟ ਨਜ਼ਰ ਨਹੀਂ ਆ ਰਹੇ ਜਾਂ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਨਹੀਂ, ਇਹ ਬਜਟ ਸਾਡੇ ਲਈ ਲਾਹੇਵੰਦ ਹੋ ਸਕਦਾ। ਇਸ ਦੇ ਬਾਰੇ ਜੋ ਜੋ ਜਿਹੜੇ ਵੀ ਵਰਗ ਦੀ ਪ੍ਰਤੀਕਿਰਿਆ ਆਵੇਗੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।